ਤਾਂ ਟੈਕਸ ਨਾ ਭਰਨ ਤੇ ਨਗਰ ਨਿਗਮ ਦੇ ਵੱਲੋਂ ਦੁਕਾਨਾਂ ਸੀਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਬਿਲਕੁਲ ਇਹ ਤਸਵੀਰਾਂ ਦੇਖ ਕੇ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਦੁਕਾਨਦਾਰ ਜਿਹੜੇ ਪਰੇਸ਼ਾਨ ਨਜ਼ਰ ਆ ਰਹੇ ਨੇ। ਤਾਂ ਮਾਮਲਾ ਜਿਹੜਾ ਕਪੂਰਥਲਾ ਤੋਂ ਸਾਹਮਣੇ, ਜਿੱਥੇ ਉਸ ਵੇਲੇ ਮਾਹੌਲ ਹੈ ਜਿਹੜਾ ਤਣਾਅਪੂਰਨ ਹੋ ਜਾਂਦਾ ਹੈ ਜਦੋਂ ਨਗਰ ਨਿਗਮ ਦੇ ਵੱਲੋਂ ਦੁਕਾਨਾਂ ਨੂੰ ਸੀਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਕੋਸ਼ਿਸ਼ ਕੀਤੀ ਜਾਂਦੀ ਹੈ ਕਿਉਂਕਿ ਟੈਕਸ ਉਹਨਾਂ ਦੇ ਵੱਲੋਂ ਨਹੀਂ ਭਰਿਆ ਜਾਂਦਾ। ਤਾਂ ਦੱਸੀਏ ਕਿ ਲੋਕਾਂ ਨੇ ਦੱਸਿਆ, ਸਥਾਨਕ ਗੁਰਦੁਆਰਾ ਸਾਹਿਬ ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਆਉਂਦੀਆਂ ਦੁਕਾਨਾਂ ਆਉਂਦਾ ਹੈ, ਉਸ ਦੇ ਨਾਲ ਤੁਹਾਨੂੰ ਦੱਸ ਦਿੰਦੇ ਕਿ ਜਦੋਂ ਬਕਾਇਆ ਨਹੀਂ ਦਿੱਤਾ ਜਾਂਦਾ, ਟੈਕਸ ਨਹੀਂ ਭਰਿਆ ਜਾਂਦਾ, ਤਾਂ ਨਗਰ ਨਿਗਮ ਦੇ ਵੱਲੋਂ ਦੁਕਾਨਾਂ ਨੂੰ ਸੀਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਦੁਕਾਨਦਾਰਾਂ ਨੂੰ ਜਦੋਂ ਇਸ ਗੱਲ ਦੀ ਭਣਕ ਲੱਗਦੀ ਹੈ ਤਾਂ ਉਹਨਾਂ ਦੇ ਵੱਲੋਂ ਵਿਰੋਧ ਪ੍ਰਦਰਸ਼ਨ ਕੀਤਾ ਜਾਂਦਾ ਹੈ। ਉਹਨਾਂ ਦਾ ਕੀ ਕਹਿਣਾ, ਉਹਨਾਂ ਦੀ ਜ਼ੁਬਾਨੀ ਤੁਸੀਂ ਆਪ ਹੀ ਸੁਣ ਲਓ।
ਦੇਖੋ ਜੀ, ਇਹ ਅਸੀਂ ਇਹਨਾਂ ਦੁਕਾਨਾਂ ਜਿਹੜਾ ਆਪਣੇ ਅੱਜ ਕਮੇਟੀ ਵਾਲੇ ਆਏ ਆ, ਇਹ ਸਟੇਟ ਗੁਰਦੁਆਰਾ ਸਾਹਿਬ ਦੀ ਮਾਰਕੀਟ ਆ ਸਾਰੀ, ਐਸਜੀਪੀਸੀ ਦੇ ਅੰਡਰ ਆ। ਇਹ ਸਾਰੀਆਂ ਲਗਭਗ ਜਿੰਨੀਆਂ ਵੀ ਦੁਕਾਨਾਂ ਨੇ ਐਲ ਸ਼ੇਪ ਦੇ ਵਿੱਚ ਬਣੀਆਂ ਸਟੇਟ ਗੁਰਦੁਆਰੇ ਦੇ ਫਰੰਟ ਤੇ ਤੇ ਜਾਂ ਇਧਰ ਕਾਲਜ ਰੋਡ ਤੇ ਕਹਿ ਲਓ। ਅਸਲ ਦੇ ਵਿੱਚ ਮੁੱਦਾ ਇਹ ਆ ਕਿ ਸਾਡੇ ਦੁਕਾਨਦਾਰ ਇਸ ਚੀਜ਼ ਦਾ ਵਿਰੋਧ ਕਰਦੇ ਪਏ ਕਿ ਸਾਡੀਆਂ ਜਿੰਨੀਆਂ ਵੀ ਦੁਕਾਨਾਂ ਨੇ, ਇਹਨਾਂ ਨੂੰ ਪ੍ਰਾਪਰਟੀ ਟੈਕਸ ਤੋਂ ਐਗਜ਼ੈਂਪਸ਼ਨ ਹੈ। ਠੀਕ ਹੈ ਜੀ। ਅਸੀਂ ਸਾਡੀਆਂ ਦੁਕਾਨਾਂ ਐਸਜੀਪੀਸੀ ਦੇ ਅੰਡਰ ਆ। ਐਸਜੀਪੀਸੀ ਅਸੀਂ ਅੰਮ੍ਰਿਤਸਰ ਵੀ ਗਏ ਆ, ਉਹਨਾਂ ਨੇ ਸਾਨੂੰ ਇਹ ਗੱਲ ਕਹੀ ਆ ਕਿ ਅੰਮ੍ਰਿਤਸਰ ਦੇ ਵਿੱਚ ਐਸਜੀਪੀਸੀ ਦੇ ਅੰਡਰ ਲਗਭਗ ਛੇ ਸੌ ਦੁਕਾਨਾਂ ਆਉਂਦੀਆਂ, ਉਹਨਾਂ ਨੂੰ ਕੋਈ ਇੱਦਾਂ ਦਾ ਨੋਟਿਸ ਨਹੀਂ ਗਿਆ, ਕਿਉਂਕਿ ਅਸਲ ਦੇ ਵਿੱਚ ਇਹ ਜਿਹੜਾ ਪ੍ਰਾਪਰਟੀ ਟੈਕਸ ਹੈ, ਇਹ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਜਿਨ੍ਹਾਂ ਦੇ ਥੱਲੇ ਕੋਈ ਵੀ ਪ੍ਰਾਪਰਟੀ ਆ, ਚਾਹੇ ਉਹ ਰੈਂਟ ਤੇ ਵੀ ਆ, ਉਹਨਾਂ ਸਾਰੀਆਂ ਨੂੰ ਐਗਜ਼ੈਂਪਸ਼ਨ ਹੈ। ਹੁਣ ਕੀ ਹੋ ਰਿਹਾ ਕਿ ਸਾਡੇ ਜਿਹੜੇ ਇੱਥੇ ਕਮੇਟੀ ਵਾਲੇ ਪ੍ਰਧਾਨ ਸਾਹਿਬ ਨੇ ਸਾਡੇ, ਉਹ ਸਾਡੇ ਨਾਲ ਸਾਰੇ ਨਾਲ ਧੱਕਾ ਕਰਦੇ ਪਏ ਆ। ਈਵਨ ਕਿ ਉਹਨਾਂ ਨੇ ਧੱਕੇ ਨਾਲ ਦੋ ਦੁਕਾਨਾਂ ਸਾਡੀਆਂ ਸੀਲ ਵੀ ਕਰ ਦਿੱਤੀਆਂ ਨੇ। ਠੀਕ ਆ ਜੀ। ਤੇ ਅਸੀਂ ਇਹ ਚਾਹੁੰਦੇ ਆ, ਸਾਡਾ ਕੋਰਟ ਦੇ ਵਿੱਚ ਵੀ ਕੇਸ ਲੱਗਾ ਹੋਇਆ, ਦੂਜੀ ਧਿਰ ਨੂੰ ਕਾਰਪੋਰੇਸ਼ਨ ਵਾਲਿਆਂ ਨੂੰ ਉਹਨਾਂ ਨੇ ਪੰਜ ਤਰੀਕ ਨੂੰ ਸੱਦਿਆ ਹੋਇਆ ਜੀ, ਪਰ ਇਹ ਕਿਸੇ ਵੀ ਚੀਜ਼ ਦਾ ਇੰਤਜ਼ਾਰ ਨਾ ਕਰਦੇ ਹੋਏ ਪਤਾ ਨਹੀਂ ਸਰਕਾਰ ਨੇ ਇਹਨਾਂ ਨੂੰ ਕਿਹੜੇ ਸਖਤ ਆਰਡਰ ਦਿੱਤੇ ਆ ਕਿ ਇਹ ਧੱਕਾਸ਼ਾਹੀ ਕਰਦੇ ਪਏ ਨੇ ਸਾਡੇ ਦੇ ਨਾਲ। ਜਿਹੜੀਆਂ ਦੋ ਦੁਕਾਨਾਂ ਬੰਦ ਹੈ, ਉਹਨਾਂ ਦੋਵਾਂ ਬੰਦਿਆਂ ਦੇ ਰੁਜ਼ਗਾਰ ਉਦਣ ਦੇ ਬੰਦ ਹੈ, ਲਗਭਗ ਪੰਦਰਾਂ ਦਿਨ ਹੋ ਗਏ ਜੀ ਇਹਨਾਂ ਨੇ ਬੰਦ ਕੀਤੀਆਂ ਨੂੰ। ਠੀਕ ਹੈ ਜੀ। ਕਿਸੇ ਬੰਦੇ ਦੀ ਕੋਈ ਸੁਣਵਾਈ ਨਹੀਂ। ਅਸੀਂ ਇਹਨਾਂ ਨੂੰ ਇੱਥੋਂ ਤੱਕ ਵੀ ਕਿਹਾ ਕਿ ਤੁਸੀਂ ਐਸਜੀਪੀਸੀ ਦਫ਼ਤਰ ਜਾਓ, ਜੇ ਤੁਹਾਨੂੰ ਜੇ ਅਸੀਂ ਟੈਕਸ ਦੇ ਦੇਣਦਾਰ ਹੋਵਾਂਗੇ ਤਾਂ ਅਸੀਂ ਡੈਫੀਨੇਟਲੀ ਦੇਵਾਂਗੇ। ਅਸੀਂ ਇਸ ਚੀਜ਼ ਤੋਂ ਮੁਨਕਰ ਨਹੀਂ ਹੈਗੇ, ਨਾ ਹੀ ਅਸੀਂ ਇਸ ਚੀਜ਼ ਤੋਂ ਭੱਜਦੇ ਹਾਂ। ਆ ਸਾਰੇ ਦੁਕਾਨਦਾਰ ਜਿੰਨੇ ਵੀ ਸਾਡੇ ਇੱਥੇ ਖੜੇ ਆ, ਇਹਨਾਂ ਨੇ ਅੱਜ ਐਸਜੀਪੀ ਆਪਣੇ ਕਾਰਪੋਰੇਸ਼ਨ ਵਾਲੇ ਦੇ ਇਸ ਚੀਜ਼ ਦਾ ਪੂਰਾ ਵਿਰੋਧ ਕੀਤਾ ਹੈ ਕਿ ਅਸੀਂ ਟੈਕਸ ਨਹੀਂ ਦੇਣਾ, ਨਾ ਹੀ ਅਸੀਂ ਦੇਣਦਾਰ ਹਾਂ।
ਉਹਨਾਂ ਨੇ ਚੇਤਾਵਨੀ ਦਿੱਤੀ ਹੈ ਜੀ ਆ ਜੀ ਉਸ ਟਾਈਮ ਪੀਰੀਅਡ ਵੀ ਤੁਹਾਨੂੰ ਬੌਂਡ ਕੀਤਾ ਪਿਆ ਜੀ, ਇਸ ਟਾਈਮ ਪੀਰੀਅਡ 'ਚ।
ਦੇਖੋ ਜੀ, ਇਹਨਾਂ ਨੇ ਸਾਨੂੰ ਜਿਹੜਾ ਟੈਕਸ ਦੇ ਨੋਟਿਸ ਆਏ ਆ, ਸਾਰਿਆਂ ਨੂੰ ਆਏ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਅਸੀਂ ਇਹਨਾਂ ਨੂੰ ਬਾਰ-ਬਾਰ ਇਹਨਾਂ ਦੇ ਦਫ਼ਤਰ ਗਏ ਆ, ਠੀਕ ਆ ਜੀ, ਕਿ ਸਾਨੂੰ ਆ ਤੁਸੀਂ ਨੋਟਿਸ ਆਏ ਆ, ਟੈਕਨੀਕਲੀ, ਪ੍ਰੈਕਟੀਕਲੀ ਅਤੇ ਲਾਫੁਲੀ ਅਸੀਂ ਇਸ ਚੀਜ਼ ਦੇ ਦੇਣਦਾਰ ਨਹੀਂ ਆ, ਪਰ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੀਆਂ ਲਾਫੁਲ ਗੱਲਾਂ ਕਰਕੇ ਜਾਂ ਅਨਲਾਫੁਲ ਗੱਲਾਂ ਕਰਕੇ ਸਾਨੂੰ ਉਸ ਚੀਜ਼ ਦੇ ਵਿੱਚ ਉਲਝਾ ਦਿੰਦੇ ਆ ਕਿ ਤੁਸੀਂ ਦੇਣਾ ਹੀ ਦੇਣਾ। ਅੱਜ ਸਾਨੂੰ ਸ਼ਰੇਆਮ ਧਮਕੀ ਦੇ ਕੇ ਗਿਆ ਕਿ ਅਸੀਂ ਬੰਦ ਕਰਾਉਣੀ ਆ। ਜੇ ਤੁਸੀਂ ਸਾਡੇ ਨਾਲ ਧੱਕਾ ਕਰੋਗੇ, ਅਸੀਂ ਕਾਨੂੰਨੀ ਤੌਰ ਦੇ ਨਾਲ ਸਾਰਾ ਕੁਝ ਚੱਲਾਂਗੇ, ਪਰ ਜੇਕਰ ਸਾਡਾ ਨਾਲ ਸਾਡੇ ਨਾਲ ਕਿਸੇ ਵੀ ਤਰੀਕੇ ਦਾ ਧੱਕਾ ਹੋਇਆ, ਅਸੀਂ ਆਪਣਾ ਪਰਿਵਾਰ ਇੱਥੇ ਲੈ ਕੇ, ਆਪਣੇ ਬੱਚੇ ਲੈ ਕੇ, ਆਪਣੇ ਮਾਂ ਪਿਓ ਨੂੰ ਲੈ ਕੇ ਇੱਥੇ ਗਰਾਊਂਡ ਦੇ ਵਿੱਚ ਇੱਥੇ ਧਰਨਾ ਦਿਆਂਗੇ। ਠੀਕ ਆ ਜੀ। ਜੇ ਕਿਸੇ ਨੂੰ ਕੋਈ ਨੁਕਸਾਨ ਹੁੰਦਾ ਤੇ ਉਹਦੀ ਜ਼ਿੰਮੇਵਾਰ ਜਿਹੜੀ ਹੋਏਗੀ ਉਹ ਕਾਰਪੋਰੇਸ਼ਨ ਹੋਏਗੀ।
ਮੌਜੂਦਾ ਸਰਕਾਰ ਵੀ ਟੈਕਸ ਇਕੱਠਾ ਟਾਈਮ ਪੀਰੀਅਡ ਇੱਕ ਬੌਂਡ ਆ, ਉਹਨਾਂ ਨੇ ਵੀ ਟੈਕਸ ਰੱਖਿਆ ਇਕੱਤੀ ਮਾਰਚ ਜਿੱਦਾਂ ਲਾਸਟ ਹੁੰਦੀ ਆ।
ਦੇਖੋ ਜੀ, ਟਾਈਮ ਬਾਉਂਡ ਆ। ਅਸੀਂ ਇੱਕੋ ਗੱਲ ਕਹਿ ਰਹੇ ਹਾਂ ਕਿ we are not running from our tax responsibilities. ਅਸੀਂ ਭੱਜ ਨਹੀਂ ਰਹੇ ਉਸ ਚੀਜ਼ ਤੋਂ। ਜੇਕਰ ਅਸੀਂ ਦੇਣਦਾਰ ਹਾਂ, ਸਟੇਟ ਗੁਰਦੁਆਰਾ ਐਸਜੀਪੀਸੀ ਦੇ ਅਸੀਂ ਅੰਡਰ ਹਾਂ, ਜੇਕਰ ਸਾਨੂੰ ਐਸਜੀਪੀਸੀ ਗਾਈਡਲਾਈਨ ਦਿੰਦੀ ਆ ਕਿ ਤੁਸੀਂ ਦੇਣਦਾਰ ਹੋ ਤਾਂ ਅਸੀਂ ਦੇਣ ਦਾ ਹੱਥ ਬੰਨ੍ਹ ਕੇ ਟੈਕਸ ਦੇਵਾਂਗੇ, ਪਰ ਧੱਕੇਸ਼ਾਹੀ ਅਸੀਂ ਕਿਸੇ ਤਰੀਕੇ ਨਾਲ ਨਹੀਂ
ਨਗਰ ਨਗਰ ਨਿਗਮ ਤੁਹਾਨੂੰ ਦਫ਼ਤਰ ਬੁਲਾ ਰਹੇ ਆ ਹੁਣ ਬੈਠ ਕੇ ਗੱਲਬਾਤ ਕਰਨ ਲਈ, ਉਹਦੇ ਬਾਰੇ।
ਅਸੀਂ ਅੱਗੇ ਬਹੁਤ ਵਾਰੀ ਬੈਠ ਚੁੱਕੇ ਆ ਜੀ, ਅਸੀਂ ਹੁਣ ਵੀ ਜਾਣ ਨੂੰ ਤਿਆਰ ਆ, ਸਾਨੂੰ ਇਹਦੇ ਨਾਲ ਕੋਈ ਪਰੇਸ਼ਾਨੀ ਨਹੀਂ ਹੈਗੀ, ਪਰ ਚੱਕਰ ਇਹ ਆ ਵੀ ਉਹ ਕਿਸੇ ਤਰੀਕੇ ਦੇ ਨਾਲ ਸਾਡੀ ਗੱਲ ਨਹੀਂ ਸੁਣਦੇ ਪਏ, ਆਪਣੀ ਗੱਲ ਜਿਹੜੀ ਆ ਉਹ ਸਾਡੀ ਧੱਕੇ ਨਾਲ ਸਾਡੇ ਉੱਤੇ ਲਾਗੂ ਕਰ ਰਹੇ।
ਸਰ- ਸਰਕਾਰਾਂ ਨੂੰ ਕਿੱਦਾਂ ਦੇਖਦੇ ਆ?
ਉਹ ਦੇਖੋ ਜੀ, ਸਭ ਤੋਂ ਉਹ ਸਾਨੂੰ ਕਹਿੰਦੇ ਖਾਲੀ ਚੈੱਕ ਦਿਓ। ਕਿਹੜੇ ਕਾਨੂੰਨ ਦੇ ਵਿੱਚ ਤੁਸੀਂ ਖਾਲੀ ਚੈੱਕ ਲੈ ਸਕਦੇ ਜੀ ਕਿਸੇ ਕੋਲੋਂ? ਮੰਨ ਲਓ ਸਾਡਾ ਟੈਕਸ ਕਿਸੇ ਦਾ ਵੀਹ ਹਜ਼ਾਰ ਰੁਪਈਆ ਬਣਦਾ, ਤੁਸੀਂ ਇੱਕ ਲੱਖ ਵੀਹ ਹਜ਼ਾਰ ਰੁਪਈਆ ਸਾਡਾ ਭਰ ਕੇ ਲਾ ਦੋਗੇ? ਠੀਕ ਆ ਜੀ। ਜਿਹੜੀਆਂ ਪੈਨਲਟੀਆਂ ਲਾਈਆਂ ਜਾ ਰਹੀਆਂ ਉਹ ਬਿਲਕੁਲ ਨਜਾਇਜ਼ ਹੈ। ਉਹ ਕਿਸੇ ਸਾਡੇ ਕਾਨੂੰਨ ਦੇ ਵਿੱਚ ਐਸੇ ਨਹੀਂ ਲਿਖਿਆ ਹੋਇਆ ਵੀ ਹਾਂ ਵੀ ਉਹ ਦੋ ਸੌ ਪਰਸੈਂਟ ਤੱਕ ਪੈਨਲਟੀ ਲਾ ਰਹੇ ਨੇ। ਕਿਹੜੇ ਕਾਨੂੰਨ ਦੇ ਵਿੱਚ ਲਿਖਿਆ ਕਿ ਤੁਸੀਂ ਦੋ ਸੌ ਪਰਸੈਂਟ ਪੈਨਲਟੀ ਲਾ ਰਹੇ ਹੋ? ਮੈਂ ਤੁਹਾਨੂੰ ਇੱਕ ਗੱਲ ਕਹਿ ਰਿਹਾ, ਸਾਰਾ ਸ਼ਹਿਰ ਬਲੈਕਮੇਲ ਹੋ ਰਿਹਾ, ਅਸੀਂ ਸਭ ਤੋਂ ਜ਼ਿਆਦਾ ਹੋ ਰਹੇ ਹਾਂ। ਅਸੀਂ ਦੇਣਦਾਰ ਵੀ ਨਹੀਂ ਹੈਗੇ, ਪਰ ਜਿਹੜਾ ਸਾਡੇ ਨਾਲ ਇੰਨਾ ਧੱਕਾ ਹੋ ਰਿਹਾ, ਸਾਡੀ ਸਰਕਾਰ ਨੂੰ ਉੱਪਰ ਵੀ ਸਰਕਾ- ਸਰਕਾਰੀ ਦਰਬਾਰੇ ਸਾਡੀ ਸਾਰਿਆਂ ਨੂੰ ਬੇਨਤੀ ਹੈ, ਸਾਡੀ ਸੁਣਵਾਈ ਕੀਤੀ ਜਾਵੇ। ਜੇ ਅਸੀਂ ਟੈਕਸ ਦੇ ਪਾਬੰਦ ਹੈਗੇ ਆ ਦੇਣ ਦਾ ਦੇ ਅਸੀਂ ਦਿਆਂਗੇ, ਪਰ ਜਿਹੜਾ ਸਾਡਾ ਬਣਦਾ ਸੀ ਉਹੀ ਦਿਆਂਗੇ।
ਜਿਹੜਾ ਤੁਸੀਂ ਕਹਿ ਰਹੇ ਆ ਜੀ ਸਾਰਾ ਸ਼ਹਿਰ ਬਲੈਕਮੇਲ ਹੋ ਰਿਹਾ ਵਾ, ਇਹਨੂੰ ਜ਼ਿੰਮੇਵਾਰ ਤੁਸੀਂ ਕਿਹਨੂੰ, ਮੌਜੂਦਾ ਸਰਕਾਰਾਂ ਨੂੰ ਮੰਨਦੇ ਹੋ?
ਮੌਜੂਦਾ ਸਰਕਾਰ ਨੂੰ ਹੀ ਅਸੀਂ ਕਵਾਂਗੇ ਨਾ ਫਿਰ ਡੈਫੀਨੇਟਲੀ ਜੀ। ਦੇਖੋ, ਦੋ ਸੌ ਪਰਸੈਂਟ ਤੁਸੀਂ ਜਿਹੜਾ ਅ, ਅ, ਆਪਣਾ ਜੁਰਮਾਨਾ ਪਾ ਰਹੇ ਹੋ, ਸਾਨੂੰ ਕਿਸੇ ਕਿਤਾਬ 'ਚ ਲਿਖਾ ਦਿਓ ਵੀ ਕਿੱਥੇ ਲਿਖਿਆ ਹੋਇਆ ਇਹ, ਕਿਹੜੇ ਕਨਸਟੀਟਿਊਸ਼ਨ ਦੇ ਵਿੱਚ ਲਿਖਿਆ, ਕਿਹੜੀ ਕਾਰਪੋਰੇਸ਼ਨ ਦੀ ਕਿਤਾਬ ਆ ਜਿਹਦੇ ਵਿੱਚ ਇਹ ਚੀਜ਼ਾਂ ਲਿਖੀਆਂ ਹੋਈਆਂ। ਠੀਕ ਆ ਜੀ। ਲੋਕੀ ਡਰੇ ਹੋਏ ਆ ਕਿਉਂਕਿ ਲੋਕਾਂ ਨੇ ਆਪਣੇ ਕੰਮ ਚਲਾਉਣੇ ਆ ਜੀ, ਹਰ ਇੱਕ ਬੰਦੇ ਦੀ ਰੋਜੀ ਰੋਟੀ ਆ ਉੱਤੇ। ਇਸ ਕਰਕੇ ਆਪ ਸਭ ਜੀ ਨੂੰ ਆਪ ਦੇ ਥਰੂ ਤੁਹਾਡੇ ਮਾਧਿਅਮ ਰਾਹੀਂ ਸਾਡੀ ਸਰਕਾਰ ਨੂੰ ਵੀ ਬੇਨਤੀ ਆ ਕਿ ਧੱਕੇਸ਼ਾਹੀ ਬੰਦ ਕਰੋ। ਠੀਕ ਆ ਜੀ। ਇੱਥੇ ਸਾਰੇ ਗਰੀਬ ਦੁਕਾਨਦਾਰ ਆ, ਕਈਆਂ ਦੇ ਕੰਮ ਬਹੁਤ ਘੱਟ ਚੱਲਦੇ ਆ, ਕਈਆਂ ਦੇ ਮਾੜੇ ਮੋਟੇ ਚੱਲਦੇ ਆ, ਪਰ ਜੇਕਰ ਤੁਸੀਂ ਇਹਨਾਂ ਸਾਰੇ ਦੁਕਾਨਦਾਰਾਂ ਦੀ ਰੋਟੀ ਦੇ ਉੱਤੇ ਲੱਤ ਮਾਰੋਗੇ ਤਾਂ ਉਹ ਡੈਫੀਨੇਟਲੀ ਦੋਵਾਂ ਧਿਰਾਂ ਵਾਸਤੇ ਕੋਈ ਚੰਗੀ ਗੱਲ ਨਹੀਂ ਹੈਗੀ।
ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਰਜਿੰਦਰ ਸਿੰਘ ਹੈ। ਇਹ ਸਾਰੇ ਮੇਰੇ ਦੋਸਤ ਆ ਜਿਹੜੇ ਲਾਗੇ ਛਾਗੇ ਦੁਕਾਨਦਾਰ ਨੇ। ਠੀਕ ਆ ਜੀ। ਇਹ ਮਾਰਕੀਟ ਵੀ ਕੋਈ ਇਹ ਬਹੁਤ ਜ਼ਿਆਦਾ ਨਹੀਂ ਰਨਿੰਗ ਹੈਗੀ ਵੀ ਇੱਥੇ ਕਰੋੜਾਂ ਰੁਪਈਆਂ ਦਾ ਬਿਜ਼ਨਸ ਕਰਦੇ, ਸਾਰੇ ਹੈਂਡ ਟੂ ਮਾਊਥ ਹੈ।